ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ।
ਨਾਂ ਕੀ ਆ ਬੇਟਾ ਤੇਰਾ?
ਸੁਖਜਿੰਦਰ।
ਸੁਖਜਿੰਦਰ ਸਿੰਘ। ਕਿਹੜੀ ਕਲਾਸ ਚ ਪੜ੍ਹਦਾ?
LKG।
LKG ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਸੁਖਜਿੰਦਰ ਸਿੰਘ ਬੱਚਾ ਜਿਹੜਾ ਤੁਸੀਂ ਦੇਖ ਰਹੇ ਆ, ਅੱਜ ਬੱਚੇ ਦੀ ਉਮਰ 4-5 ਸਾਲ ਹੋ ਗਈ ਔਰ ਬਹੁਤ ਇੱਕ ਕਹਿ ਲਓ ਕਿ ਇਨਸਾਨੀਅਤ ਨੂੰ ਕਹਿ ਲਓ ਇੱਕ ਸ਼ਰਮਸਾਰ ਕਰਦੀ ਇਹ ਵੀਡੀਓ ਹੋਊਗੀ ਕਿ ਬੱਚਾ 2 ਸਾਲ ਦਾ ਸੀਗਾ ਜਦੋਂ ਇਸ ਬੱਚੇ ਦੀ ਮਾਂ ਇਹਨੂੰ ਛੱਡ ਕੇ ਕਿਸੇ ਹੋਰ ਕੋਲ ਚਲੀ ਗਈ ਸੀ। ਪਤਾ ਨਹੀਂ ਕਿਹੜਾ ਦਿਲ ਹੋਊਗਾ ਉਸ ਕਲਯੁਗੀ ਮਾਂ ਦਾ। ਅੱਜ ਕੱਲ੍ਹ ਸਾਡੇ ਬੰਦੇ ਇੱਕ ਆਂਦਰਾਂ ਹੁੰਦੀਆਂ, ਇੱਕ ਬੱਚੇ ਨੂੰ ਜਦੋਂ ਮਾਂ ਜਨਮ ਦਿੰਦੀ ਹੈ ਨਾ ਤਾਂ ਇੱਕ ਆਂਦਰਾਂ ਹੁੰਦੀਆਂ ਮਾਂ ਦੀਆਂ। ਔਰ ਅੱਜ ਦੇ ਟਾਈਮ ਦੇ ਵਿੱਚ ਖੂਨ ਲੋਕਾਂ ਦੇ ਇੰਨੇ ਕੁ ਚਿੱਟੇ ਹੋ ਗਏ ਆ ਕਿ ਇੱਕ ਮਾਂ ਇੱਕ ਕਹਿ ਲਓ ਝੂਠੀ ਦੁਨੀਆ ਦੇ ਪਿੱਛੇ ਲੱਗ ਕੇ ਆਪਣਾ ਪੁੱਤ ਹੀ ਛੱਡਤਾ। ਔਰ ਅੱਜ ਉਹਦੀ ਦਾਦੀ ਆਈ ਆ ਔਰ ਇਹ ਬੱਚੇ ਨੂੰ ਨਹੀਂ ਹਾਲੇ ਤੱਕ ਪਤਾ ਕਿ ਮੇਰੀ ਮਾਂ ਕੌਣ, ਉਹ ਆਪਣੀ ਦਾਦੀ ਨੂੰ ਹੀ ਆਪਣੀ ਮਾਂ ਕਹਿੰਦਾ। ਔਰ ਪਿਓ ਦੀ ਇਹ ਮੌਤ ਹੋ ਚੁੱਕੀ ਆ, ਨਾ ਪਿਓ ਸਿਰ ਤੇ ਆ, ਮਾਂ ਵੈਸੇ ਹੀ ਚਲੀ ਗਈ, ਉਹ ਆਪਣੀ ਦਾਦੀ ਨੂੰ ਆਪਣੀ ਮਾਂ ਕਹਿੰਦਾ। ਔਰ ਦਾਦੀ ਇਸ ਵਕਤ ਬੱਚੇ ਦੀ ਆਈ ਸਾਡੇ ਕੋਲੇ। ਕਿਹੜੇ ਪਿੰਡ ਤੋਂ ਆਏ ਆ ਦਾਦੀ ਤੁਸੀਂ?
ਮਨੇਸ ਪਿੰਡ। ਮਨੇਸ ਪਿੰਡ।
ਔਰ ਤੁਸੀਂ ਦੇਖ ਲਓ ਕਿੰਨੇ ਕੁ ਮਾੜੇ ਹਾਲਾਤਾਂ 'ਚ ਇਹ ਪਰਿਵਾਰ ਲੰਘ ਰਿਹਾ ਹੋਊਗਾ। ਪਿਛਲੇ 2 ਦਿਨਾਂ ਤੋਂ ਇਹ ਸਾਡੇ ਕੋਲੇ ਇੱਥੇ ਆਏ ਹੋਏ ਸੀਗੇ, ਇਹਨਾਂ ਨੂੰ ਜਗ੍ਹਾ ਦਾ ਨਹੀਂ ਪਤਾ ਲੱਗਿਆ ਕਿ ਕਿੱਥੇ ਮਿਲਦੇ ਆ ਅਸੀਂ। 2 ਦਿਨ ਤੋਂ ਦਰਬਾਰ ਸਾਹਿਬ ਹੀ ਭਟਕਦੇ ਫਿਰਦੇ ਆ। ਔਰ ਸਾਡੇ ਲਈ ਇਹ 5 ਮਿੰਟ ਵੀ ਕਿਸੇ ਬਗਾਨੀ ਜਗ੍ਹਾ ਤੇ ਕੱਢਣੇ ਔਖੇ ਹੁੰਦੇ ਆ। ਔਰ 2 ਦਿਨਾਂ ਤੋਂ ਮਾਤਾ ਇੱਥੇ ਅੰਮ੍ਰਿਤਸਰ ਚ ਆਏ ਆ ਔਰ ਸਾਨੂੰ ਅੱਜ ਮਿਲੇ ਆ। ਔਰ ਆਏ ਕਾਹਦੇ ਲਈ ਆ ਕਿ ਮੈਂ ਆਪਣੇ ਬੱਚੇ ਨੂੰ ਪੜ੍ਹਾਉਣਾ ਚਾਹੁੰਦੀ ਆ, ਪੋਤੇ ਨੂੰ ਪੜ੍ਹਾਉਣਾ ਚਾਹੁੰਦੀ ਆ, ਔਰ ਸਾਡੇ ਕੋਲ ਪੈਸਾ ਹੈ ਨਹੀਂਗਾ ਕਿ ਅਸੀਂ ਬੱਚੇ ਦੀ ਐਡਮਿਸ਼ਨ ਕਰਾ ਲਈਏ ਅੱਗੇ ਜਾਂ ਬੱਚੇ ਦੀ ਫੀਸ ਭਰ ਦਈਏ। ਕਿ ਕਿੰਨੇ ਤੁਸੀਂ ਸਾਡੇ ਬਾਰੇ ਕਿਹਨੇ ਦੱਸਿਆ ਸੀ ਤੁਹਾਨੂੰ?
ਕਿਸੇ ਨੇ ਦੱਸਿਆ ਸੀ ਸਾਨੂੰ ਧਾਰੀਵਾਲ ਤੋਂ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ ਪੁੱਤ ਨੂੰ ਕੀ ਹੋ ਗਿਆ ਸੀ, ਉਹਦੀ ਕਿੱਦਾਂ ਡੈਥ ਹੋਈ?
ਉਹਨਾਂ ਦੇ ਹਾਰਟ ਅਟੈਕ ਹੋ ਗਿਆ ਸੀ।
ਅਟੈਕ ਹੋ ਗਿਆ। ਕਿੰਨੇ ਟਾਈਮ ਪਹਿਲਾਂ?
ਅੱਜ ਤੋਂ 3 ਸਾਲ ਪਹਿਲਾਂ, ਚੌਥਾ ਲੱਗ ਗਿਆ।
ਤੇ ਹੁਣ ਪਰਿਵਾਰ ਚ ਕੌਣ ਕੌਣ ਆ?
ਪਰਿਵਾਰ 'ਚ ਇੱਕ ਇਹਦਾ ਦਾਦੂ ਆ, ਇੱਕ ਮੈਂ, ਇੱਕ ਇਹਦੀ ਭੂਈ ਆ ਕੁਆਰੇ।
ਤੁਸੀਂ ਹੋ।
ਹਾਂਜੀ।
ਤੇ ਕਮਾਈ ਦਾ ਸਾਧਨ ਕੀ ਆ ਮਾਤਾ ਜੀ?
ਕਮਾਈ ਦਾ ਸਾਧਨ ਕੋਈ ਨਹੀਂ, ਉਹ ਪਾਠ ਕਰਦੇ ਸੀ, ਉਹ ਵੀ ਹੁਣ ਕਦੇ ਜਾਂਦੇ ਕਦੇ ਨਹੀਂ ਜਾਂਦੇ, ਦਿਹਾੜੀ ਵਾਲੇ ਇਨਸਾਨ।
ਤੇ ਦੇਖ ਲਓ ਜਿੱਥੇ ਇੱਕ ਮਾਂ ਆਪਣੀ ਨਹੀਂ ਹੋਈ ਔਰ ਇਹ ਦਾਦੀ ਕਹਿੰਦੇ ਹੁੰਦੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਵਾ ਬਜ਼ੁਰਗਾਂ ਨੂੰ, ਔਰ ਸਾਡੇ ਕੋਲੇ ਆਪਣੇ ਦਾਦੇ ਦਾਦੀਆਂ ਲਈ ਟਾਈਮ ਹੀ ਨਹੀਂ ਹੁੰਦਾ। ਤਾਂ ਵੀਡੀਓ ਦੇਖ ਕੇ ਜੇ ਮਾਪਿਆਂ ਦੀ ਕਦਰ ਪਤਾ ਹੋਵੇ ਜਾਂ ਤੁਹਾਨੂੰ ਪਹਿਲਾਂ ਕਦੇ ਦਾਦੇ ਦਾਦੀਆਂ ਦਾ ਪਿਆਰ ਜੋ ਜ਼ਿੰਦਗੀ 'ਚ ਹੁੰਦਾ ਨਾ ਬਈ, ਉਹ ਮੈਂ ਕਹਿੰਦਾ ਤੁਸੀਂ 7 ਜਨਮ ਲਾ ਲਓ, ਲੱਖਾਂ ਰੁਪਈਆ ਕਿਸੇ ਬਰਾਬਰ ਰੱਖ ਦਿਓ, ਕੋਈ ਉਹ ਪੈਸੇ 'ਚ ਪਿਆਰ ਨਹੀਂ ਆਪਾਂ ਤੋਲ ਸਕਦੇ। ਤਾਂ ਸਾਡੀ ਬੇਨਤੀ ਆ ਕਿ ਦਾਦੇ ਦਾਦੀਆਂ ਦੀ ਕਦਰ ਤਾਂ ਸਾਨੂੰ ਬਹੁਤ ਪਹਿਲਾਂ ਹਰ ਬੰਦੇ ਨੂੰ ਹੁੰਦੀ ਆ, ਪਰ ਇਹ ਵੀਡੀਓ ਦੇਖ ਕੇ ਸਾਡੇ ਕੋਲੇ ਅੱਜ ਦੇ ਸੋਸ਼ਲ ਮੀਡੀਆ ਦਾ ਟਾਈਮ ਚੱਲ ਰਿਹਾ, ਅਸੀਂ ਆਪ ਇਹਨਾਂ ਨੂੰ ਟਾਈਮ ਹੀ ਨਹੀਂ ਦਿੰਦੇ, ਮੋਬਾਈਲਾਂ 'ਚ ਲੱਗੇ ਰਹਿੰਦੇ ਆ। ਔਰ ਸਾਡੇ ਦਾਦੇ ਦਾਦੀਆਂ ਕਿਹਾ ਜਾਂਦਾ ਕਿ ਪੋਤੇ ਦਾ ਜਦੋਂ ਬੱਚਾ ਜਨਮ ਲੈਂਦਾ ਤਾਂ ਜਿਹੜਾ ਪੋਤੇ ਦਾ ਪਹਿਲਾ ਦੋਸਤ ਹੁੰਦਾ ਉਹ ਦਾਦਾ ਹੁੰਦਾ, ਔਰ ਦਾਦੇ ਦਾ ਆਖਰੀ ਦੋਸਤ ਜਿਹੜਾ ਹੁੰਦਾ ਉਹ ਪੋਤਾ ਹੀ ਹੁੰਦਾ। ਤਾਂ ਬੇਨਤੀ ਹੈ ਸਾਡੀ ਆਪਣੇ ਬਜ਼ੁਰਗਾਂ ਦੇ ਨਾਲ ਜ਼ਰੂਰ 5-10 ਮਿੰਟ ਅੱਧਾ ਘੰਟਾ ਬਹਿ ਜਾਇਆ ਕਰੋ। ਜੋ ਗੱਲਾਂ ਤੁਹਾਨੂੰ ਆਪਣੇ ਦਾਦੇ ਦਾਦੀਆਂ ਤੋਂ ਸਿੱਖਣ ਨੂੰ ਮਿਲਦੀਆਂ ਨਾ ਬਈ, ਉਹ ਕੋਈ ਕਿਤਾਬ ਨਹੀਂ ਤੁਹਾਨੂੰ ਸਿਖਾ ਸਕਦੀ, ਕਿਉਂਕਿ ਇਹਨਾਂ ਨੇ ਸਾਰੇ 70-70 80-80 ਸਾਲ ਦੀ ਉਮਰ 'ਚ ਆਪਣੀ ਜ਼ਿੰਦਗੀ 'ਚ ਬਹੁਤ ਕੁਝ ਹੰਢਾਇਆ ਹੁੰਦਾ। ਤਾਂ ਬੇਨਤੀ ਆ ਕਦਰ ਕਰਿਆ ਕਰੋ ਬਜ਼ੁਰਗਾਂ ਦੀ। ਅੱਜ ਵੀ ਤੁਸੀਂ ਦੇਖੋ ਜਿੱਥੇ ਆਪਣੀ ਮਾਂ ਛੱਡ ਕੇ ਚਲੀ ਗਈ ਸੀ, ਉੱਥੇ ਦਾਦੀਆਂ ਅੱਜ ਵੀ ਉਹਦੇ ਨਾਲ ਖੜੀ ਆ। ਕਿਉਂ? ਕਿਉਂਕਿ ਮੂਲ ਨਾਲ ਉਹਨੂੰ ਆਪਣਾ ਪੋਤਾ ਪਿਆਰਾ ਬਈ। ਤਾਂ ਸਾਡਾ ਨੰਬਰ ਆ 971390714, 9071390714।
ਅਸੀਂ ਰੋਜ਼ ਸ਼ਾਮ ਨੂੰ 7 ਵਜੇ ਤੋਂ ਲੈ ਕੇ 9 ਵਜੇ ਤੱਕ ਦਰਬਾਰ ਸਾਹਿਬ ਜ਼ਿਲ੍ਹਿਆਂ ਵਾਲੇ ਬਾਗ ਕੋਲੇ ਡਾਕਘਰ ਅੱਗੇ ਮਿਲਦੇ ਆ ਬਿਨਾਗਾ। ਕੋਈ ਵੀ ਭੈਣ ਭਰਾ ਇਸ ਬੱਚੇ ਦੀ ਮਦਦ ਕਰਨੀ ਚਾਹੁੰਦਾ, ਇਹਨਾਂ ਨੇ ਸਕੂਲ ਫੀਸ ਭਰਨੀ ਆ, ਅਸੀਂ ਤੁਹਾਨੂੰ ਮਰੀਜ਼ ਦਾ ਨੰਬਰ ਦੇ ਦਾਂਗੇ, ਸੌਰੀ ਆ ਬੱਚੇ ਦਾ ਦਾਦੀ ਦਾ ਸਿੱਧਾ ਪਰਿਵਾਰ ਦਾ ਨੰਬਰ ਦੇ ਦਾਂਗੇ। ਤੁਸੀਂ ਇਹਨਾਂ ਨੂੰ ਫੋਨ ਕਰਕੇ ਇਹਨਾਂ ਦੇ ਸਕੂਲ ਜਾਂ ਜਾ ਕੇ ਬੱਚੇ ਦੀ ਫੀਸ ਭਰ ਸਕਦੇ ਆ। ਜੇ ਤੁਹਾਡੇ ਕੋਲੇ, ਸਾਡੇ ਕੋਲੇ ਮਰੀਜ਼ ਵੀ ਰੋਜ਼ ਦੇ ਬਹੁਤ ਆਉਂਦੇ ਆ ਬਈ, 15-20 ਮਰੀਜ਼ ਸਾਡੇ ਕੋਲੇ ਰੋਜ਼ ਦੇ ਹੁੰਦੇ ਆ ਜਿਹੜੇ ਪੈਸੇ ਨਾ ਹੋਣ ਕਰਕੇ ਆਪਣਾ ਇਲਾਜ ਨਹੀਂ ਕਰਵਾ ਪਾਉਂਦੇ। ਤਾਂ ਸਾਡੀ ਬੇਨਤੀ ਆ, ਜੇ ਤੁਸੀਂ ਉਹਨਾਂ ਮਰੀਜ਼ਾਂ ਦੀ ਮਦਦ ਕਰਨੀ ਚਾਹੁੰਦੇ ਆ ਜਾਂ ਤੁਹਾਡੇ ਆਂਢ ਗੁਆਂਢ 'ਚ ਕੋਈ ਮਰੀਜ਼ ਆ ਕਿ ਜਿਹੜਾ ਪੈਸਿਆਂ ਕਰਕੇ ਇਲਾਜ ਨਹੀਂ ਕਰਵਾ ਸਕਦਾ, ਤਾਂ ਸਾਨੂੰ ਜ਼ਰੂਰ ਸੰਪਰਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।